ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਿਹਤਰੀਨ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਆ। ਇਸ ਟਾਈਮ ਮੈਂ ਮਿੱਤਰੋ ਮੌਜੂਦ ਆ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਚੱਕ ਢੁੱਡੀਕੇ ਦੇ ਵਿੱਚ। ਚੱਕ ਢੁੱਡੀਕੇ ਪਿੰਡ ਆ ਜਿਹੜਾ ਮਿੱਤਰੋ ਚੰਦ ਬਾਜੇ ਦੇ ਵੀ ਨੇੜੇ ਰਹਿ ਜਾਂਦਾ ਵਾ ਤੇ ਢੁੱਡੀ ਕੇ ਆ ਪਿੰਡ ਦੇ ਵਿੱਚ ਨੇੜੇ ਵੀ ਰਹਿ ਜਾਂਦਾ ਤੇ ਕਲੇਰ ਵੀ ਇਸ ਪਿੰਡ ਦੇ ਨੇੜੇ ਰਹਿ ਜਾਂਦਾ, ਸੈਂਟਰ ਦੇ ਵਿਚਾਲੇ ਇਹਨਾਂ ਦੇ ਪਿੰਡ ਆ ਮਿੱਤਰੋ। ਤੇ ਜਦੋਂ ਤੁਸੀਂ ਚੰਦ ਬਾਜੇ ਤੋਂ ਜਾਂਦੇ ਆ ਫਰੀਦਕੋਟ ਨੂੰ ਮਿੱਤਰੋ, ਚੰਦ ਬਾਜੇ ਦਾ ਪੁਲ ਉਤਰਨ ਤੋਂ ਬਾਅਦ ਇੱਕ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਇੱਕ ਸੂਆ ਆਉਂਦਾ, ਇੱਕ ਕੱਸੀ ਆਉਂਦੀ ਆ, ਉਹ ਕੱਸੀ ਤੋਂ ਭੱਠੇ ਨੂੰ ਰਾਹ ਮੁੜਦਾ ਵਾ ਮਿੱਤਰੋ। ਤੇ ਉਹ ਰਾਹ ਸਣੀ ਤੁਸੀਂ ਉਹਨਾਂ ਵੈਸੇ ਰਾਹ ਪੱਟਿਆ ਪਿਆ, ਮੈਂ ਤਾਂ ਜੱਕਾ ਤੱਕਾ 'ਚ ਪੈ ਕੇ ਆ ਗਿਆ, ਮੈਂ ਤਾਂ ਦੂਜਾ ਰਾਹ ਲੱਭ ਲਿਆ ਸੀ, ਬਸ ਤੁਹਾਨੂੰ ਲੱਭਣਾ ਔਖਾ ਹੋ ਜੂ। ਇਹ ਬਾਈ ਤੂੰ ਆਪ ਦੱਸਦੀ ਬਾਈਆਂ ਨੂੰ, ਠੀਕ ਆ ਰਾਹ ਮੈਂ ਤਾਂ ਲੱਭ ਲਿਆ ਭਰਾਵਾ।
ਠੀਕ ਹੈ।
ਮੈਂ ਪਹਿਲਾਂ ਤੈਨੂੰ ਲਾਉਣ ਲੱਗਾ ਸੀ ਫੋਨ ਤੇ ਫਿਰ ਮੈਨੂੰ ਦਿਸ ਗਿਆ ਵਾ ਵਾ।
ਹੂੰ, ਠੀਕ ਹੈ ਜੀ, ਵਧੀਆ।
ਹੋਰ ਵੀਰੇ ਕੀ ਹਾਲ ਚਾਲ ਆ ਬਾਈ? ਚੜ੍ਹਦੀ ਕਲਾ ਵਿੱਚ ਆ।
ਹਾਂਜੀ, ਵਧੀਆ।
ਵੱਡੀ ਗੱਲ ਇਹ ਆ ਵੀ ਬਾਈ ਫਾਰਮ ਹੈਗਾ ਸਾਰਾ ਹੀ ਵਿਕਾਊ, ਇਹ ਸਾਰੇ ਜਾਨਵਰ ਵਿਕਾਊ ਆ, ਇੱਕ ਵੀ ਜਾਨਵਰ ਨਹੀਂ ਸਿਰਫ ਉਹ ਭਰ ਲਗਾ ਦੋ ਹੀਫਰ ਛੱਡ ਕੇ ਬਾਕੀ ਸਾਰੇ ਜਾਨਵਰ ਟੋਟਲੀ ਵਿਕਾਊ ਆ ਬਾਈ ਦੇ।
ਹਾਂਜੀ,
ਹੋਰ ਵੀਰੇ ਘਰ ਪਰਿਵਾਰ ਸੁਣਾ?
ਵਧੀਆ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ ਵਿੱਚ ਸਾਰੇ?
ਹਾਂਜੀ, ਵਧੀਆ ਵਧੀਆ।
ਠੀਕ ਆ। ਅੱਛਾ, ਜਾਨਵਰ ਸਾਰੇ ਵੇਚਣੇ ਫਿਰ ਹੈ, ਕੀ ਕਾਰਨ ਬਣ ਗਿਆ ਬਾਈ?
ਹਾਂਜੀ, ਪਰ ਪੈਸੇ ਲੋੜ ਆ।
ਪੈਸੇ ਲੋੜ ਆ, ਬਾਹਰ ਬੂਰ ਦਾ ਝੂਟਾ ਜਾਣਾ ਜਹਾਜ਼ ਹੀ ਸਾਰਿਆਂ ਨੂੰ ਚੱਕਰਾਂ 'ਚ ਪਾਈ ਫਿਰਦੇ ਆ ਹਨਾ।
ਹਾਂ ਹਾਂ। ਹਾਂਜੀ ਹਾਂਜੀ।
ਹੂੰ ਅੱਛਾ, ਗੱਲ ਇਹ ਆ ਵੀ ਬਾਈ ਕਦੋਂ ਜਾਣਾ ਫਿਰ ਫੋਰਨ?
ਹਜੇ ਵਿੱਚ ਹੀ ਆ ਕੰਮ ਜਾ, ਪੈਸਿਆਂ ਦੀ ਲੋੜ ਆ, ਸੈਟਿੰਗ ਕਰੀ ਜਾਂਦੇ ਆ।
ਬਈ ਹਾਈ ਸੈਟਿੰਗ ਪੈਸਿਆਂ ਦੀ ਸੈਟਿੰਗ ਬਿਨਾਂ ਗੱਲ। ਠੀਕ ਹੈ ਬਾਈ।
ਹੂੰ।
ਅੱਛਾ, ਸਾਰੇ ਜਾਨਵਰ ਟੋਟਲ ਵਿਕਾਊ ਆ ਹਨਾ ਇਹ ਤੋਂ ਜੱਡੀ।
ਹਾਂਜੀ ਹਾਂਜੀ।
ਆਪਾਂ ਸ਼ੁਰੂਆਤ ਕਰ ਦਈਏ ਹਨਾ, ਬਾਕੀ ਜਾਣਕਾਰੀ ਤਾਂ ਅਗਲੇ ਨੇ ਕੋਲੇ ਆ ਕੇ ਵੇਖ ਲੈਣੀ, ਮੋਟੀ ਮੋਟੀ ਆਪਾਂ ਦੱਸ ਦਿਆਂਗੇ ਕਿਉਂਕਿ ਬਾਹਲੇ ਜਾਨਵਰਾਂ ਦੀ ਡਿਟੇਲ ਕੱਲੀ ਕੱਲੀ ਦਿੱਤੀ ਤਾਂ ਲੰਮਾ ਬਹੁਤ ਹੋ ਜਾਊਗਾ ਡਿਟੇਲ ਹਨਾ।
ਹੂੰ। ਹਾਂ। ਹੂੰ ਹੂੰ। ਹੂੰ, ਹਾਂਜੀ ਹਾਂਜੀ।
ਆ ਪਹਿਲੇ ਨੰਬਰ ਤੇ ਜਿਹੜੀ ਵੱਛੀ ਆ ਵੀਰੇ, ਇਹ ਕਿਹੜੇ ਸੀਮਨ ਦੀ ਆ ਗਈ?
ਇਹ ਡੈਨਮਾਰਕ ਦੀ ਚਾਲੀ ਇੱਕ ਸੌ ਸੋਲਾਂ ਦੀ।
ਚਾਲੀ ਇੱਕ ਸੌ ਸੋਲਾਂ ਦੇ ਡੈਨਮਾਰਕ ਦੀ ਇਹ ਆਪ ਆ। ਅੱਗੇ ਗੱਭਣ ਕਿਹੜੇ ਤੋਂ ਹੋ ਗਈ ਬਈ ਇਹ?
ਹੂੰ। ਇਹ ਲ- ਇੱਕ ਗੇਮ ਚੇਂਜਰ ਤੋਂ।
ਗੇਮ ਚੇਂਜਰ ਤੋਂ ਇਹ ਗੱਭਣ। ਕਿੰਨੇ ਚਿਰ ਦੀ ਗੱਭਣ ਹੋ ਗਈ ਬਈ ਇਹ?
ਇਹ ਚੌਥਾ ਮਹੀਨਾ ਲੱਗ ਗਿਆ ਜੀ ਇਹਨੂੰ।
ਚੌਥਾ ਮਹੀਨਾ ਨੂੰ ਲੱਗ ਕੇ। ਕਿੰਨੀ ਤਰੀਕ ਤੋਂ ਲੱਗਿਆ ਹੋਇਆ ਵੀਰੇ?
ਪੱਚੀ ਤੋਂ।
ਪੱਚੀ ਤਰੀਕ ਤੋਂ ਨੂੰ ਚੌਥਾ ਮਹੀਨਾ ਲੱਗ ਗਿਆ ਮਿੱਤਰੋ। ਆਪ ਇਹ ਡੈਨਮਾਰਕ ਦੇ ਚਾਲੀ ਇੱਕ ਵੀਹ ਦੀ ਨਾ ਬਈ, ਤੇ ਅੱਗੇ ਇਹ ਗੇਮ ਚੇਂਜਰ ਤੋਂ ਗੱਭਣ ਆ ਹਨਾ ਵੀਰੇ।
ਹਾਂਜੀ
ਤੇ ਦੋ ਨੰਬਰ ਤੇ ਵੱਛੀ ਜਿਹੜੀ ਬਈ ਇਹ ਕੇਨ ਦੀ, ਇਹ ਇਹ ਗੱਭਣ ਕਿਹੜੇ ਤੋਂ ਆ ਬਈ?
ਹਾਂਜੀ ਹਾਂਜੀ। ਇਹ ਕੇਨ ਦੀ ਆ ਬੱਚੇ। ਹੂੰ। ਇਹ ਨਹੀਂ, ਇਹ ਰਿਪੀਟ ਕਰ ਗਈ ਇਹ ਤਿੰਨਾਂ ਮਹੀਨਿਆਂ ਦਾ।
ਇਹ ਰਿਪੀਟ ਕਰ ਗਈ। ਇਹ ਕਿੰਨੇ ਤੇ ਕਿੰਨੇ ਚਿਰ ਦੀ ਆ ਹੁਣ ਵੀਰੇ?
ਹਾਂ, ਇਕੱਠੇ। ਇਹ ਹਜੇ ਦੋ ਸਾਲਾਂ ਤੋਂ ਘੱਟ ਹੀ ਹੈ।
ਦੋ ਸਾਲ ਘੱਟ ਖੀਰੀ ਹੋਈ ਹੈ ਫਿਰ ਅਜੇ।
ਹਾਂ ਹਾਂ, ਖੀਰੀ ਹੈ।
ਠੀਕ ਆ ਵੱਡੇ ਬਈ, ਠੀਕ ਆ।
ਹੂੰ।
ਅੱਛਾ, ਤੇ ਜਿਹੜੀ ਤਿੰਨ ਨੰਬਰ ਤੇ ਵੱਛੀ ਆ ਵੀਰੇ ਆਪਣੀ?
ਇਹ ਏ ਬੀ ਐਸ ਦੇ ਐਵਰੈਸਟ ਦੀ ਹੈ।
ਹਾਂਜੀ, ਐਵਰੈਸਟ ਦੀ ਆ ਇਹ।
ਹੂੰ।
ਇਹ ਤਾਂ ਨਹੀਂ ਗੱਭਣ ਹੋਈ ਹੈ ਜੀ?
ਇਹ ਵੀ ਗੱਭਣ ਆ।
ਇਹ ਕਿੰਨੇ ਚਿਰ ਦੀ ਗੱਭਣ ਆ ਬਈ?
ਇਹ ਵੀ ਇਕੱਠੀਆਂ ਹੀ ਗੱਭਣਾ ਹੈ, ਚਾਰੇ ਮਹੀਨਾ ਚੌਥਾ ਹੀ ਇਹਨੂੰ ਲੱਗਣ ਵਾਲਾ।
ਚੌਥਾ। ਇਹ ਕਿਹੜੇ ਤੋਂ ਗੱਭਣ ਆ ਗਈ ਬਾਈ?
ਇਹ ਹੈਗੀ ਆ ਇਹ ਪੀ ਡੀ ਐਫ ਦੇ ਫਾਸਟ ਬੋਲਰ ਤੋਂ।
ਮੰਨ ਲਾ ਇਹ ਪੀਡੀਐਫ ਦੇ ਫਾਸਟ ਬੁੱਲ ਤੋਂ ਗੱਭਣ ਆ।
ਹਾਂਜੀ।
ਆਪ ਇਹ ਕਿਹੜੇ ਦੀ ਦੱਸਿਆ ਸੀ?
ਇਹ ਏ ਬੀ ਐਸ ਦੇ ਐਵਰੈਸਟ ਦੀ।
ਕੀ ਐਵਰੈਸਟ ਦੀ, ਠੀਕ ਆ ਬਾਈ।
ਹੂੰ।
ਅੱਛਾ, ਚਾਰ ਨੰਬਰ ਤੇ ਵੱਛੀ ਜਿਹੜੀ ਬਾਈ?
ਉਹ ਡੈਨਮਾਰਕ ਦੀ ਚਾਲੀ ਇੱਕ ਸੌ ਵੀਹ ਦੀ।
ਚਾਰ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੀ, ਉਹ ਤਾਂ ਨਹੀਂ ਗੱਭਣ ਹੋਈ ਅਜੇ?
ਨਹੀਂ, ਉਹ ਤਾਂ ਅਜੇ ਸਾਲ ਦੀ ਬੱਚੀ।
ਅੱਛਾ, ਸਾਲ ਦੀ ਹੋਈ ਹੈ। ਹੈਂ, ਕਿਆ ਬਾਤ, ਗਰੋਥ ਗਰਾਥ ਬਹੁਤ ਚੰਗੀ ਬੱਚਿਆਂ ਦੀ ਤਿਆਰ ਕੀਤੀ ਹੈ ਹਨਾ, ਸੰਭਾਲ ਚੰਗੀ ਆ ਬਾਈ ਤੇਰੀ।
ਹੂੰ। ਹਾਂਜੀ ਹਾਂਜੀ।
ਅੱਛਾ, ਹੁਣ ਇਹ ਆ ਗਈਆਂ ਆਪਣੀਆਂ ਹੀਫਰਾਂ ਜਿਹੜੀਆਂ ਗੱਭਣਾ, ਇੱਕ ਹੀਫਰ ਗੱਭਣ ਨਹੀਂ, ਤਿੰਨ ਗੱਭਣਾ ਹਨਾ।
ਹਾਂਜੀ।
ਤਿੰਨੇ ਚੈੱਕ ਪਾਸ ਆ ਵੀਰੇ?
ਨਹੀਂ ਨਹੀਂ, ਦੋ ਗੱਭਣਾ, ਦੋ ਫੰਡਰਾਂ।
ਦੋ ਆ ਇਹ ਸੱਚ, ਇੱਕ ਰਿਪੀਟ ਵਾਲੀ ਆ ਗਈ ਹਨਾ।
ਹਾਂਜੀ ਹਾਂਜੀ।
ਦੋ ਚੈੱਕ ਪਾਸ ਆ ਗਈਆਂ, ਇੱਕ ਰਿਪੀਟ 'ਚ ਆ ਗਈ, ਇੱਕ ਹਜੇ ਮੰਨ ਲਾ ਹੀਟ 'ਚ ਨਹੀਂ ਆਈ ਹਨਾ।
ਹਾਂਜੀ। ਨਹੀਂ ਆਈ, ਹਾਂਜੀ।
ਠੀਕ ਆ ਵੀਰੇ। ਅੱਛਾ, ਹੁਣ ਆਪਾਂ ਜਾਵੜੀਏ ਪੰਜ ਨੰਬਰ ਤੇ ਵੈੜ ਜਿਹੜੀ ਦੁੱਧ ਦਿੰਦੀ ਹੈ ਹਨਾ, ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਹਾਂਜੀ। ਇਹ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ।
ਚਾਲੀ ਇੱਕ ਸੌ ਸੋਲਾਂ ਦੀ ਡੈਨਮਾਰਕ ਦੇ।
ਹਾਂਜੀ।
ਤੇ ਅੱਗੇ ਗੱਭਣ ਕਿਹੜੇ ਤੋਂ ਆ ਗਈ ਬਾਈ?
ਇਹਦੇ ਤੇ ਉਹ ਲੱਗਾ ਜੀ ਗੇਮ ਚੇਂਜਰ ਹੀ।
ਗੇਮ ਚੇਂਜਰ ਤੋਂ ਹੀ ਇਹ ਗੱਭਣ। ਦੁੱਧ ਕਿੰਨਾ ਦਿੰਦੀ ਹੈ ਵੀਰੇ ਹੁਣ?
ਹੁਣ ਸਤਾਰਾਂ ਕਿਲੋ ਦੁੱਧ ਹੈਗਾ ਜੀ।
ਸਤਾਰਾਂ ਕਿਲੋ ਦੁੱਧ ਹੈਗਾ। ਰੇਟ ਤਾਂ ਵੀਰੇ ਸਾਰਿਆਂ ਦੇ ਤੂੰ ਫੋਨ ਤੇ ਹੀ ਕਰਨੇ।
ਹਾਂ, ਫੋਨ ਤੇ ਕਰ ਲਾਂਗੇ।
ਠੀਕ ਹੈ ਬਾਈ। ਤੇ ਇਹ ਗੇਮ ਚੇਂਜਰ ਤੋਂ ਗੱਭਣ ਆਪ ਹੈਗੀ ਚਾਲੀ ਇੱਕ ਸੋਲਾਂ ਦੀ ਡੈਨਮਾਰਕ ਦੇ ਹਨਾ।
ਸੋਲਾਂ ਦੇ। ਹਾਂ ਹਾਂਜੀ।
ਤੇ ਗੱਭਣ ਕਿੰਨੇ ਚਿਰ ਦੀ ਆ ਬਾਈ ਇਹ?
ਇਹ ਪੰਜਵਾਂ ਪੰਜ ਮਹੀਨਿਆਂ ਦੀ ਗੱਭਣ ਆ ਜੀ।
ਪੰਜ ਮਹੀਨੇ। ਪੰਜਵਾਂ ਮਹੀਨਾ ਕਿੰਨੀ ਤਰੀਕ ਤੋਂ ਲੱਗ ਗਿਆ ਵੀਰੇ ਇਹਨੂੰ?
ਇਹਨੂੰ ਅਠਾਰਾਂ ਤੋਂ।
ਅਠਾਰਾਂ ਤਰੀਕ ਤੋਂ, ਠੀਕ ਆ ਬਾਈ। ਤੇ ਜਿਹੜੀ ਵੀਰੇ ਛੇ ਨੰਬਰ ਤੇ ਵੈੜ ਆ ਗਈ, ਏ ਬੀ ਐਸ ਦੀ ਹੈ, ਤੇ ਗੱਭਣ ਅੱਗੇ ਵੀਰੇ?
ਉਹ ਏ ਬੀ ਐਸ ਦੀ ਆ ਜੀ। ਹਾਂ, ਇਹ ਚਾਲੀ ਇੱਕ ਸੌ ਵੀਹ ਤੋਂ ਆ।
ਚਾਲੀ ਇੱਕ ਸੌ ਡੈਨਮਾਰਕ ਦੇ, ਚਾਲੀ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਤੋਂ ਗੱਭਣ।
ਹਾਂ ਹਾਂਜੀ।
ਆਪ ਕਿਹੜੇ ਦੀ ਆ ਗਈ ਉਹ?
ਉਹ ਏ ਬੀ ਐਸ ਦੇ ਲਿਖਿਆ, ਆਪਾਂ ਦੱਸ ਦਿਆਂਗੇ ਸਾਰਾ।
ਠੀਕ ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂ ਹਾਂ ਹਾਂ।
ਉਹ ਤਾਂ ਅਗਲਾ ਆ ਕੇ ਕੋਲੇ ਰਿਕਾਰਡ ਲੈ। ਅੱਛਾ, ਤਾਜੀ ਨੇ ਕਿੰਨਾ ਦੁੱਧ ਦੇਤਾ ਸੀ ਉਹਨੇ ਬਾਈ?
ਇਹਨੇ ਤੀਹ ਤੋਂ ਬਾਹਰ ਹੀ ਚੱਲੀ ਉਹ।
ਤੇ ਇੱਧਰਲੀ ਜਿਹੜੀ ਇੱਧਰ ਦੱਸ ਕੇ ਗਏ ਪਹਿਲਾ ਨੰਬਰ ਵੈੜ ਇਹ ਪੱਚੀ ਤੋਂ ਬਾਅਦ ਵੀ ਪਹਿਲਾਂ ਨਹੀਂ ਆ ਦੋਵੇਂ ਵੀਰੇ?
ਇਹ ਪੱਚੀ ਤੋਂ ਬਾਹਰ ਚੱਲੀ ਆ। ਹੂੰ। ਹਾਂ, ਪਹਿਲਣਾ ਪਹਿਲਣਾ।
ਠੀਕ ਹੈ। ਤੇ ਉਧਰ ਲਾਸਟ ਤੇ ਵੈੜ ਆ ਜਿਹੜੀ ਵੀਰੇ ਦੁੱਧ, ਉਹ ਦੂਜੇ ਸੂਏ ਆ ਵੀਰੇ।
ਉਹ ਦੂਜੇ ਸੂਏ ਵੈੜ ਆ। ਉਹ ਵੀ ਏ ਬੀ ਐਸ ਦੇ ਮੁੰਡੇ ਨੇ ਲਿਖੀਆਂ ਉਹ ਸਾਰੀਆਂ, ਪਤਾ ਉਸੇ ਨੂੰ ਹੀ।
ਠੀਕ ਆ। ਉਹ ਗੱਭਣ ਕਿਹੜੇ ਤੋਂ ਵੀਰੇ ਹੁਣ?
ਉਹ ਟਰਾਏ ਆ, ਇਹ ਦੂਜਾ ਕਨੇ ਕਨੇਡਾ ਦਾ ਸੀਮਨ ਆ ਟਰਾਏ।
ਕੈਨੇਡਾ ਦਾ ਟਰਾਈ ਹੈ, ਉਹਦੇ ਤੋਂ ਗੱਭਣ ਆ ਇਹ।
ਹੂੰ।
ਤੇ ਉਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਹਾਂਜੀ। ਉਹ ਵੀ ਪੰਜਾਂ ਮਹੀਨਿਆਂ ਦੀ ਆ।
ਉਹ ਕਿੰਨੇ ਕਿੰਨਾ ਦੁੱਧ ਦਿੰਦੀ ਆ ਵੀਰੇ?
ਉਹ ਵੀਹ ਕਿੱਲੋ ਦੁੱਧ ਤੇ ਜੀ।
ਉਹ ਵੀਹ ਕਿਲੋ ਦੁੱਧ ਦਿੰਦੀ ਆ। ਉਰਲੀਆਂ ਤੋਂ ਵੀ ਸਤਾਰਾਂ ਸਤਾਰਾਂ ਕਿਲੋ ਦਿੰਦੀਆਂ ਹਨਾ।
ਹਾਂ, ਆਰਾਮ ਨਾਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ ਪੰਜਾਂ ਪੰਜਾਂ ਮਹੀਨੇ ਦੀਆਂ ਗੱਭਣਾਂ ਆ ਗਈਆਂ ਤਿੰਨੇ ਵੀ, ਮਤਲਬ ਕੋਈ ਦਸ ਦਿਨ ਇੱਧਰ ਲਾ, ਦਸ ਦਿਨ ਉੱਧਰ ਲਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ।
ਹੂੰ।
ਇਹ ਤਾਂ ਹੋ ਗਿਆ ਆਪਣਾ ਜਿਹੜਾ ਮਾਲਾ ਸਟਾਕ ਵੀ ਮਤਲਬ ਪੂਰਾ ਜ਼ਬਰਦਸਤ ਹਨਾ।
ਹਾਂਜੀ।
ਪਰਲੇ ਪਾਸੇ ਨੂੰ ਹੁਣ ਪੁੱਤ ਕੈਮਰਾ ਘੁਮਾ ਦੇ ਪਰਲੀ ਖੁਰਲੀ ਤੇ। ਕਾਲੀ ਵੈੜ ਤੋਂ ਹੀ ਸ਼ੁਰੂ ਹੋ ਜਾ ਇੱਧਰ। ਕਾਲੀ ਵੈੜ ਦੀ ਕੀ ਡਿਟੇਲ ਆ ਵੀਰੇ ਪਹਿਲੇ ਨੰਬਰ ਵਾਲੀ?
ਇਹ ਵੀ ਸੋਲਾਂ ਦੀ ਆ, ਚਾਲੀ ਇੱਕ ਸੌ ਸੋਲਾਂ ਦੀ ਡੈਨਮਾਰਕ ਦੀ।
ਚਾਲੀ ਇੱਕ ਸੌ ਸੋਲਾਂ ਦੀ ਹੈ।
ਹਾਂਜੀ।
ਇਹ ਕਿੰਨਾ ਚਿਰ ਦੀ ਗੱਭਣ ਹੁਣ ਵੀਰੇ?
ਇਹਨੂੰ ਮਹੀਨਾ ਲੰਘ ਗਿਆ ਜੀ।
ਮਹੀਨਾ ਲੰਘ ਗਿਆ। ਇਹ ਦੁੱਧ ਕਿੰਨੇ ਦੇ ਚੱਲਦੀ ਹੈ ਵੀਰੇ?
ਹੂੰ। ਇਹ ਅਠਾਰਾਂ ਕਿੱਲੋ ਤੇ।
ਅਠਾਰਾਂ ਕਿਲੋ ਦੁੱਧ ਹੁਣ ਕੰਡੇ ਵਾਲਾ ਤੋਲਦੀ ਹੈ।
ਹਾਂਜੀ।
ਠੀਕ ਹੈ ਵੀਰੇ। ਚੋਣ ਚਾਣ ਨੂੰ ਚੰਗੇ ਆ, ਲੇਵਾ ਲੂਵਾ ਬੜਾ ਚੰਗਾ ਹਨਾ।
ਬਹੁਤ ਵਧੀਆ ਜੀ। ਹਾਂਜੀ।
ਹੂੰ, ਲੈ ਬਾਈ ਇਹ ਸੀਗਾ। ਅੱਛਾ, ਤੇ ਵੀਰੇ ਦੂਜੀ ਜਿਹੜੀ ਬਾਈ
ਉਹ ਵੀ ਉਹ ਬਾਈ ਆਪਾਂ ਲਿਆਂਦੀ ਸੀਗੀ, ਨਹੀਂ ਪਤਾ।
ਉਹਦੇ ਬਾਰੇ ਨਹੀਂ ਪਤਾ ਹੈ। ਉਹ ਦੁੱਧ ਕਿੰਨਾ ਦਿੰਦੀ ਹੈ ਵੀਰੇ?
ਉਹ ਵੀਹ ਕਿੱਲੋ ਤੇ ਉਹ ਚੱਲਦੀ ਆ।
ਠੀਕ ਹੈ। ਤੇ ਗੱਭਣ ਵੀਰੇ?
ਟਰਾਏ ਤੋਂ ਹੀ ਐ, ਐਸੇ ਤੋਂ ਹੀ।
ਉਹ ਵੀ ਟਰਾਈ ਤੋਂ ਗੱਭਣ ਹੈ।
ਹਾਂ।
ਠੀਕ ਹੈ ਬਾਈ। ਚੋਣ ਤੇ ਜਿਵੇਂ ਪਾਸਾ ਯਾਰ ਰੱਖਦੀ ਦੁੱਧ ਦਾ ਦੁੱਧ ਨਹੀਂ।
ਉਹ ਦੁੱਧ ਇੱਕੋ ਜਿਹਾ ਮਾੜਾ ਜਿਹਾ ਵਿਖਾਉਂਦੀ ਹੈ ਜੀ, ਬਸ ਇੰਨਾ ਵੀ ਨਹੀਂ ਵਿਖਾਉ, ਬਹਿਣ ਉੱਠਣ ਨਾਲ ਹੀ ਹੋ ਜਾਂਦਾ।
ਠੀਕ ਆ ਬਾਈ, ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ।
ਹਾਂ
ਤੇ ਇਹ ਫਿਰ ਦੂਜੇ ਸੂਏ ਲਈ ਗੱਭਣ ਹੁਣ ਵੀਰੇ?
ਹਾਂ ਹਾਂ।
ਠੀਕ ਆ ਬਾਈ। ਤੇ ਜਿਹੜੀ ਤਿੰਨ ਉਧਰ ਤਿੰਨ ਨੰਬਰ ਤੇ ਆ ਵੀਰੇ ਆ ਗਈ ਡੈਨਮਾਰਕ ਦੀ, ਇਹ ਕਿਹੜੇ ਦੀ ਆ ਗਈ ਡੈਨਮਾਰਕ?
ਇਹ ਡੈਨਮਾਰਕ ਦੀ ਹੈ ਗਾਂ। ਹੂੰ। ਇਹ ਚਾਲੀ ਇੱਕ ਸੌ ਵੀਹ ਦੀ ਆ ਗਈ।
ਚਾਲੀ ਇੱਕ ਸੌ ਵੀਹ ਦੀ ਆ ਗਈ। ਤੇ ਇਹ ਕਿੰਨਵੇਂ ਸੂਏ ਲਈ ਹੁਣ ਗਾਂ ਬਣੀ ਗੱਭਣ?
ਇਹ ਤੀਜੇ ਸੂਏ ਵਾਸਤੇ।
ਕਿੰਨੇ ਮਹੀਨੇ ਦੀ ਹੋਈ ਇਹ ਵੀ ਵੀਰੇ?
ਹਾਂ ਹਾਂ, ਮਹੀਨੇ ਤੋਂ ਹੀ।
ਇਹਦੇ ਥੱਲੇ ਦੁੱਧ ਕਿੰਨਾ ਵੀਰੇ?
ਹੁਣ ਹੈਗਾ ਛੱਬੀ ਕਿੱਲੋ ਦੁੱਧ ਦੇ ਥੱਲੇ।
ਛੱਬੀ ਕਿਲੋ ਦੁੱਧ ਕੰਡੇ ਤੇ ਤੋਲਣ ਵਾਲਾ ਹੈ।
ਹਾਂ, ਆਰਾਮ ਨਾਲ ਹੀ।
ਕਿਆ ਬਾਤ ਆ ਵੀਰੇ।
ਹੂੰ।
ਚੋਣ ਚਾਣ ਓਕੇ ਜਾਵਾਂ।
ਹਾਂਜੀ
ਠੀਕ ਆ। ਇਹ ਕਿ ਇਹਦਾ ਰੇਟ ਫਿਰ ਰੇਟ ਤਾਂ ਫੋਨ ਤੇ ਦੱਸਣੇ ਸੱਚ ਹਨਾ।
ਹਾਂਜੀ।
ਅੱਛਾ ਵੀਰੇ, ਚੌਥੇ ਨੰਬਰ ਤੇ ਖੜੀ ਆ ਉਧਰ ਵੀਰੇ?
ਉਹ ਹੈਗੀ ਆ ਚਾਲੀ ਇੱਕ ਸੌ ਸੋਲਾਂ ਦੀ ਗਾਂ।
ਚਾਲੀ ਇੱਕ ਸੌ ਸੋਲਾਂ ਦੀ ਹੈ।
ਹੂੰ।
ਤੇ ਅੱਗੇ ਗੱਬੜ ਵੀਰੇ?
ਉਹ ਗੇਮ ਚੇਂਜਰ ਤੋਂ ਹੀ ਉਹ ਆ।
ਗੇਮ ਚ ਕਿੰਨੇ ਚਿਰ ਦੀ, ਮਹੀਨੇ ਦੀ ਹੈ ਵੀਰੇ?
ਉਹ ਮਹੀਨੇ ਦੀ ਆ।
ਮਹੀਨਾ ਮਹੀਨਾ ਸਾਰੀਆਂ ਲੰਘ ਗਈਆਂ ਕਿ ਘੱਟ ਆ ਵੀ ਗੱਬਣ 'ਚ ਵੜ ਗਈਆਂ ਕਹਿਣ ਦਾ ਫਿਰ।
ਹਾਂ, ਲੰਘ ਗਈਆਂ, ਲੰਘ ਗਈਆਂ ਜੀ, ਵੜ ਗਈਆਂ ਜੀ।
ਠੀਕ ਆ ਬਈ। ਅੱਛਾ, ਦੁੱਧ ਕਿੰਨੇ ਤੇ ਚੱਲਦੀ ਹੈ ਬਈ ਉਹ ਹੁਣ?
ਹਾਂ ਹਾਂ। ਉਹ ਛੱਬੀ ਸਤਾਈ ਕਿਲੋ ਤੇ ਉਹ ਚੱਲਦੀ ਹੈ।
ਛੱਬੀ ਸਤਾਈ ਕਿਲੋ ਦੀ ਉਹ ਚੱਲਦੀ ਆ।
ਹਾਂਜੀ।
ਲੈ ਮਿੱਤਰੋ, ਜਿਹੜਾ ਉਹ ਪਰਲੇ ਪਾਸੇ ਕੰਧ ਵਾਲਾ ਸਟਾਕ ਆ ਤੇ ਚਾਰ ਗਾਈਆਂ ਦਾ, ਇਹ ਚਾਰੇ ਗਾਈਆਂ ਮਹੀਨੇ ਮਹੀਨੇ ਤੋਂ ਲੰਘੀਆਂ ਹੋਈਆਂ ਗੱਬਣਾ।
ਮਜਬੂਰੀ ਕਰਕੇ ਵੇਚ ਰਹੇ ਆ ਅਸੀਂ, ਵੇਚਣੀਆਂ ਨਹੀਂ ਸੀ ਗਾਈਆਂ, ਮਸਾਂ ਬਣਾਈਆਂ ਸੀ, ਮਿਹਨਤ ਕੀਤੀ ਆ।
ਹਾਂ, ਬਹੁਤ ਮਿਹਨਤ ਕੀਤੀ ਹਾਂ, ਬਹੁਤ ਲੰਮਾ ਸਮਾਂ ਬਾਈ ਨੇ ਮਿਹਨਤ ਕੀਤੀ ਇਹਨਾਂ ਨੂੰ ਬਣਾਉਣ।
ਹੂੰ।
ਮੈਂ ਤਾਂ ਬਾਈ ਦੇ ਕੋਲ ਆਉਣਾ ਜਾਂਦਾ ਰਹਿਣਾ, ਕਿਉਂਕਿ ਅਕਸਰ ਹੀ ਬਾਈ ਦੇ ਘਰੋਂ ਜਦੋਂ ਕੋਈ ਗਾਂ ਵੇਚਣੀ ਹੁੰਦੀ, ਬਾਈ ਨੇ ਵਹਿੜ ਵੇਚਣੀ ਹੁੰਦੀ ਆ, ਤੇ ਮੈਂ ਇਸ ਫਾਰਮ ਦੇ ਵਿੱਚ ਗੇੜਾ ਮਾਰਦਾ ਹੁੰਦਾ ਮਿੱਤਰੋ।
ਹਾਂਜੀ। ਹੂੰ। ਹਾਂਜੀ। ਹੂੰ।
ਤੇ ਇਹ ਜਿਹੜੇ ਸਾਰੇ ਜਾਨਵਰ ਆਹ ਤਾਂ ਨਹੀਂ ਬਈ ਇਹ ਰੱਖਣੀ ਦੁੱਧ ਪੀਣ ਨੂੰ ਫਿਰ ਸਾਰੀਆਂ ਸਾਰੀਆਂ ਵੇਚ ਕੇ ਡੋਲੂ ਚੱਕਣ ਵਾਲਾ ਕੰਮ ਨਾ ਹੋ ਜੇ।
ਨਹੀਂ, ਇਹ ਰਹਿਣ ਦੋ। ਹੋਰ ਹਾਂ, ਇੱਕ ਰੱਖ ਲਾਂਗੇ। ਹਾਂ ਹਾਂ।
ਹਾਂ, ਅੱਛਾ ਬਈ, ਇਹ ਤਾਂ ਹੋ ਗਿਆ।
ਇਹ ਵੀ ਵੇਚ ਦਾਂਗੇ ਦੁੱਧ, ਇਹ ਵੀ ਅਠਾਰਾਂ ਕਿਲੋ ਤੇ ਚੱਲ ਰਹੀ ਆ। ਇਹ ਵੀ ਲਿਆਂਦੀ ਸੀ ਆਪਾਂ, ਐਵੇਂ ਤੁਹਾਨੂੰ ਕਹਿ ਦਈਏ।
ਠੀਕ ਆ, ਇਹ ਵੀ ਲੈ ਕੇ ਆਉਂਦੀ ਸੀ ਨਾ।
ਹਾਂ, ਇਹਨੂੰ ਵੀ ਮਹੀਨਾ ਹੀ ਹੋ ਗਿਆ।
ਠੀਕ ਆ ਬਈ, ਤੇ ਇਹ ਫਿਰ ਇਹ ਵੀ ਮਹੀਨੇ ਤੋਂ ਲੰਘੀ ਹੋਈ, ਜੇ ਕੋਈ ਲੈਣ ਵਾਲਾ ਹੋਇਆ ਤੇ ਇਹ ਵੀ ਦੇ ਦਿਆਂਗੇ।
ਹਾਂ, ਅਠਾਰਾਂ ਕਿਲੋ ਇਹ ਚੱਲ ਰਹੀ ਆ। ਹਾਂ, ਇਹ ਵੀ ਦੇ ਦਾਂਗੇ ਆਪਾਂ।
ਚੱਲ ਠੀਕ ਆ ਬਈ। ਲੈ ਮਿੱਤਰੋ, ਹੂੰ, ਐਰ ਸ਼ਹਿਰ 'ਚ ਆ ਗਈ ਹੈ ਨਾ ਬਈ।
ਇਹ ਵੀ ਗਾਂ ਬਹੁਤ ਚੰਗੀ ਆ। ਹਾਂਜੀ,
ਹੂੰ, ਇਹ ਠੀਕ ਆ ਬਈ। ਚੋਣ ਚਾਣ ਚੰਗਾ ਲੱਗਾ ਬਈ ਇਹਨੂੰ?
ਪੂਰਾ ਵਧੀਆ ਜੀ।
ਠੀਕ ਆ ਬਈ। ਇਹ ਸੂਆ ਦਾ ਤੀਜਾ ਹੋਊਗੀ ਹੈ ਨਾ ਬਈ?
ਹਾਂ ਹਾਂ, ਤੀਜਾ ਜੀ।
ਹੂੰ, ਠੀਕ ਆ ਬਈ। ਲੈ ਮਿੱਤਰੋ, ਹੁਣ ਇੱਕ ਵਾਰੀ ਮੈਂ ਤਾਂ ਸਾਰੀਆਂ ਦੀ ਦੁਬਾਰਾ ਡਿਟੇਲ ਦੱਸ ਦਿਆਂ। ਆਹ ਜਿਹੜੀਆਂ ਪਹਿਲੇ ਨੰਬਰ ਤੇ ਵੱਛੀਆਂ ਚਾਰ ਖੜੀਆਂ ਆ, ਪਹਿਲੇ ਨੰਬਰ ਵਾਲੀ ਵੱਛੀ ਇਹ ਪੰਜਾਂ ਮਹੀਨੇ ਦੀ ਗੱਭਣ, ਪੰਜਾਂ ਦੀ ਨਾ ਜੇ ਦੂ ਪੰਜਵਾਂ ਲੱਗਣਾ, ਚਾਰਾਂ ਦੀ ਗੱਭਣ ਲੱਗਣ ਲਓ ਤੁਸੀਂ।
ਹਾਂਜੀ, ਪੰਜਵਾਂ ਲੱਗਣਾ ਇਹਨੂੰ ਜੀ।
ਦੂਜੇ ਨੰਬਰ ਵਾਲੀ ਰਿਪੀਟ 'ਚ ਆ ਗਈ, ਤੀਜੇ ਨੰਬਰ ਵਾਲੀ ਫਿਰ ਗੱਭਣ ਚੈੱਕ ਪਾਸ ਆ ਹਨਾ।
ਹੂੰ। ਹਾਂਜੀ
ਚੌਥੇ ਨੰਬਰ ਵਾਲੀ ਵੱਛੀ ਹਜੇ ਹੀਟ 'ਚ ਨਹੀਂ ਆਈ।
ਹਾਂਜੀ।
ਇਹ ਆ ਗਈਆਂ ਹੀਫਰਾਂ। ਅੱਗੇ ਤਿੰਨ ਗਾਈਆਂ ਆ ਗਈਆਂ ਜਿਹੜੀਆਂ ਆ ਪਹਿਲੇ ਨੰਬਰ ਵਾਲੀ ਗਾਂ ਸਤਾਰਾਂ ਅਠਾਰਾਂ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਗੱਭਣ। ਦੋ ਨੰਬਰ ਤੇ ਵੈੜ ਫਿਰ ਦੂਜੇ ਸੂਏ ਲਈ ਅਠਾਰਾਂ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਗੱਭਣ ਤੇ ਵੀਹ ਕਿਲੋ ਦੁੱਧ, ਸੌਰੀ, ਦੋ ਨੰਬਰ ਵਾਲੀ ਥੱਲੇ ਹਨਾ ਕਿ ਅਠਾਰਾਂ ਅਠਾਰਾਂ ਤੇ ਤਿੰਨ ਨੰਬਰ ਵਾਲੀ ਥੱਲੇ ਵੀਹ ਕਿਲੋ, ਹਾਂ, ਤਿੰਨ ਨੰਬਰ ਵਾਲੀ ਥੱਲੇ ਵੀਹ ਕਿਲੋ ਦੁੱਧ।
ਨਹੀਂ, ਅਠਾਰਾਂ ਕਿਲੋ ਥੱਲੇ ਵੀਹ ਕਿਲੋ ਦੁੱਧ ਆ ਜੀ।
ਇਹ ਗਾਈਆਂ ਆ ਗਈਆਂ। ਇਧਰ ਆ ਗਾਈਆਂ ਆ ਗਈਆਂ ਜਿਹੜੀਆਂ ਚਾਰ ਖੁਰਲੀ ਤੇ ਬੰਨੀਆਂ ਜਿਹੜੀਆਂ ਕੰਧ ਵਾਲੇ ਪਾਸੇ, ਇਹ ਮਹੀਨੇ ਮਹੀਨੇ ਤੋਂ ਪਾਰ ਆ ਤੇ ਵੀਹ ਵੀਹ ਕਿਲੋ, ਅਠਾਰਾਂ ਅਠਾਰਾਂ ਕਿਲੋ ਦੁੱਧ ਇਹਨਾਂ ਦੇ ਥੱਲੇ ਤਿਆਰ ਆ। ਪ੍ਰੋਪਰ ਸੀਮਨ, ਪ੍ਰੋਪਰ ਰਿਕਾਰਡ ਮਿਲੂਗਾ। ਸਾਰਾ ਫਾਰਮ ਬਾਈ ਦਾ ਵਿਕਾਊ ਆ ਮਿੱਤਰੋ। ਨੰਬਰ ਕਿੰਨਾ ਵੀਰੇ ਆਪਣਾ?
ਚੁਰਾਨਵੇਂ ਛੇ ਸੌ ਉਣੰਜਾ ਜੀ, ਉਨਾਹਠ ਜ਼ੀਰੋ ਚੁਰਾਸੀ।
ਜੀ, ਇੱਕ ਵਾਰੀ ਹੋਰ ਆਉਣ ਦੇ।
ਚੁਰਾਨਵੇਂ ਛੇ ਸੌ ਉਣੰਜਾ ਉਨਾਹਠ ਜ਼ੀਰੋ ਚੁਰਾਸੀ।
ਠੀਕ ਹੈ, ਚੁਰਾਨਵੇਂ ਛੇ ਸੌ ਚੁਰੰਜਾ ਉਨਾਹਠ ਜ਼ੀਰੋ ਚੁਰਾਸੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ।
ਜ਼ੀਰੋ ਚੁਰਾਸੀ। ਹਾਂਜੀ। ਹਾਂ
ਪਿੰਡ ਚੱਕ ਢੁੱਡੀ ਕੇ, ਜ਼ਿਲ੍ਹਾ ਫਰੀਦਕੋਟ।
ਹਾਂ।